ਨਕੋਦਰ ਵਿਖੇ ਕਾਂਗਰਸ ਪਾਰਟੀ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਦੇ ਖਿਲਾਫ ਲੱਗੇਗਾ ਧਰਨਾ ਪੱਚੀ ਤਰੀਕ ਨੂੰ ਡੀਐਸਪੀ ਆਫਿਸ ਦੇ ਬਾਹਰ।
ਸਾਹਿਬ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ, ਕੀ ਅਹ, ਹੈਗਾ?
ਦੇਖੋ, ਅਹ, ਪਿਛਲੇ ਕੁਝ ਦਿਨਾਂ ਤੋਂ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਪਿਛਲੇ ਛੇ ਕੁ ਮਹੀਨਿਆਂ ਦੇ ਉੱਤੋਂ ਕਾਫੀ ਇੱਕ ਤਸ਼ੱਦਦ ਦਾ ਦੌਰ ਜਿਹੜਾ ਹੈ, ਉਹ ਪੁਲਿਸ ਸਟੇਟ ਜਿਹੜੀ ਅੱਗੇ ਆਪਾਂ ਅਖਬਾਰਾਂ 'ਚ ਸੁਣਦੇ ਸੀ, ਉਹ ਨਕੋਦਰ ਦੇ ਵਿੱਚ ਦੇਖਣ ਨੂੰ ਮਿਲੀ ਕਿ ਸਾਡੇ ਨਕੋਦਰ ਹਲਕੇ ਦੇ ਵਿੱਚ ਬਹੁਤ ਸਾਰੇ ਮਸਲੇ ਇਦਾਂ ਦੇ ਹੋਏ ਜਿਹੜੇ ਸੋਚ ਤੋਂ ਵੀ ਪਰੇ ਹੈ। ਜਿਵੇਂ ਪਿਛਲੇ ਦਿਨੀਂ ਇੱਕ ਸਾਡਾ ਸਾਥੀ, ਉਹਦਾ ਕੋਈ ਉੱਥੇ ਦੋ ਭਰਾਵਾਂ ਦਾ ਆਪਸ 'ਚ ਝਗੜਾ ਹੋ ਗਿਆ, ਉੱਥੇ ਵੀ ਨਹੀਂ ਸੀ, ਉਹਨੂੰ ਤਿੰਨ ਸੌ ਸੱਤ ਦਾ ਪਰਚਾ ਦੇ ਕੇ ਅੰਦਰ ਕਰਤਾ। ਕਿਸੇ ਟਰੈਕਟਰ ਦਾ ਐਕਸੀਡੈਂਟ ਹੋਇਆ ਤੇ ਟਰੈਕਟਰ ਚਾਲਕ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ। ਸਾਡੇ ਉੱਗੀ ਦੇ ਵਿੱਚ ਕੋਈ ਤਕਰੀਬਨ ਛੇ ਕੁ ਮਹੀਨੇ ਪਹਿਲਾਂ ਇੱਕ ਪੰਚਾਇਤ ਦੀ ਜਗ੍ਹਾ ਖਾਲੀ ਕਰਾਉਣ ਲਈ ਜਦੋਂ ਮੋਹਤਬਰ ਸੱਜਣ ਸਾਰੇ ਉੱਥੇ ਗਏ ਤੇ ਪੰਚਾਇਤੀ ਜਗ੍ਹਾ ਤਾਂ ਕੀ ਜੋ ਸਰਕਾਰ ਕਹਿੰਦੀ ਖਾਲੀ ਕਰਾਉਣੀ, ਪਰ ਉਹ ਮੋਹਤਬਰ ਸੱਜਣਾਂ ਦੇ ਉੱਤੇ ਚੋਰੀ ਦਾ ਪਰਚਾ। ਸਾਡੇ ਮੈਂਬਰ ਪੰਚਾਇਤਾਂ ਨੂੰ ਆਪਣੇ ਥਾਣਿਆਂ ਦੇ ਵਿੱਚ ਬੁਲਾ ਕੇ ਸਾਰਾ ਸਾਰਾ ਦਿਨ ਬਿਠਾਈ ਰੱਖਿਆ ਜਾਂਦਾ ਹੈ ਔਰ ਸ਼ਾਮ ਨੂੰ ਜਦੋਂ ਕੋਈ ਗੱਲ ਨਹੀਂ ਲੱਭਦੀ, ਉਹਨੂੰ ਘਰੇ ਭੇਜਣ ਲੱਗਿਆ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀ ਸਾਡੀ ਸਰਕਾਰ ਹੈ, ਇਹ ਐਸਐਸਪੀ ਤੋਂ ਉੱਤੇ ਹੁੰਦੀ ਹੈ। ਸੋ ਇਹਦੇ ਤੋਂ ਬਿਨਾ ਪਿੱਛੇ ਜੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਸਾਡੇ ਮਨਜਿੰਦਰ ਸਿੰਘ ਜਿਹੜੇ ਸ਼ਾਮਲ ਹੋਏ ਸੀ ਟਾਹਲੀ ਤੋਂ, ਉਹਨਾਂ ਦੇ ਉੱਤੇ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਛੱਬੀ ਦੇ ਪਰਚੇ ਦੇ ਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਸੋ ਔਰ ਦੂਜੇ ਪਾਸੇ ਉਲਟਾ ਕੰਮ ਕੀ ਹੈ ਕਿ ਜਿਹੜੇ ਸਾਡੇ ਸਾਥੀ ਹੈ, ਜਿਹੜੇ ਸਾਡਾ ਕੋਈ ਕੰਪਲੇਂਟ ਦੇਣ ਜਾਂਦਾ ਹੈ ਤੇ ਉਹ ਕੰਪਲੇਂਟ ਥਾਣਿਆਂ ਦੇ ਵਿੱਚ ਉਦਾਂ ਹੀ ਰੁਲਦੀ ਰਹਿੰਦੀ ਹੈ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। ਜੇ ਕੋਈ ਇਨਕੁਆਇਰੀ ਲਵਾਉਣ ਜਾਂਦੇ ਆ ਤੇ ਸਾਨੂੰ ਗੱਲਾਂ ਬਾਤਾਂ ਕਰਕੇ ਉੱਥੋਂ ਤੋਰ ਦਿੱਤਾ ਜਾਂਦਾ ਹੈ। ਸਾਡੇ ਬਿਲਗੇ ਦੇ ਕੁਝ ਸੱਜਣ ਜਿਨ੍ਹਾਂ ਦਾ ਇੱਕ ਪਰ- ਪਰਚੇ ਦੀ ਪੁਲਿਸ ਵੱਲੋਂ ਆਪ ਹਾਈ ਕੋਰਟ ਦੇ ਵਿੱਚ ਇਹ ਲਿਖ ਕੇ ਦੇ ਦਿੱਤਾ ਗਿਆ ਕਿ ਜਿਹੜਾ ਪੁਲਿਸ ਹੈ ਇਹਨੇ ਪਰਚਾ ਕੈਂਸਲ ਕਰ ਦਿੱਤਾ ਹੈ, ਪਰ ਉਹ ਦੁਬਾਰਾ ਪੰਜ ਚਾਰ ਸਾਲਾਂ ਬਾਅਦ ਫਿਰ ਕੰਪਲੇਂਟ ਨੂੰ ਖੋਲ੍ਹ ਦੇਣਾ। ਜਿਹੜੇ ਡੀਐਸਪੀ ਨੇ ਲਿਖ ਕੇ ਭੇਜਿਆ ਕਿ ਪਰਚਾ ਕੈਂਸਲੇਸ਼ਨ ਦੀ ਰਿਪੋਰਟ, ਉਹੀ ਦੁਬਾਰਾ ਇਨਕੁਆਇਰੀ ਕਰੇ। ਇਹ ਤੋਂ ਜੇ ਆਪਾਂ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਬੜੇ ਤਿੰਨ ਸੌ ਸੱਤ ਦੇ ਪਰਚੇ ਹੋਏ ਜਿਹੜੇ ਫੈਸਲਾ ਹੋ ਜਾਂਦਾ ਹੈ। ਸੋ ਅਸੀਂ ਇਹ ਸਮਝਦੇ ਹਾਂ ਕਿ ਤਿੰਨ ਸੌ ਸੱਤ ਦੇ ਪਰਚੇ ਨੂੰ ਇੱਕ ਟੂਲ ਜਿਹਾ ਬਣਾ ਲਿਆ ਔਰ ਕੱਲਾ ਇੱਥੇ ਹੀ ਬਸ ਨਹੀਂ, ਆ ਹੜ੍ਹਾਂ ਦਾ ਮੁਆਵਜ਼ੇ ਦੀ ਜੇ ਆਪਾਂ ਗੱਲ ਕਰਦੇ ਹਾਂ, ਜੇ ਸਾਡਾ ਕੋਈ ਕਾਂਗਰਸੀ ਪਰਿਵਾਰ ਜਾਂ ਸਾਡਾ ਕੋਈ ਕਾਂਗਰਸੀ ਵਰਕਰ ਕਿਸੇ ਪਟਵਾਰੀ ਜਾਂ ਤਹਿਸੀਲਦਾਰ ਨਾਲ ਗੱਲ ਕਰਦਾ ਹੈ ਕਿ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ, ਉਹਨਾਂ ਦੀ ਗੱਲ ਨਹੀਂ ਕੀਤੀ ਜਾਂਦੀ ਤੇ ਦੂਜਿਆਂ ਦੇ ਜਿਹੜੇ ਵਿਰੋਧੀ ਜਿਹੜੀ ਸੱਤਾ ਧਿਰ ਹੈ ਉਹਦੇ ਜਿਹੜੇ ਆਗੂ ਨੇ ਉਹਨਾਂ ਨੂੰ ਮੂਹਰੇ ਲਿਜਾ ਲਿਜਾ ਕੇ ਮੁਆਵਜ਼ਿਆਂ ਦਾ ਜਿਹੜਾ ਉਹ ਕਰਾਇਆ ਜਾ ਰਿਹਾ, ਜਿਹੜਾ ਮੁਆਇਨਾ ਹੋ ਰਿਹਾ ਮੌਕੇ ਤੇ। ਸੋ ਸਾਡਾ ਇਹ ਮੰਨਣਾ ਹੈ ਕਿ ਇਹ ਜਿਹੜਾ ਜਿਹੜਾ ਇਹ ਮੁਆਵਜ਼ਾ ਹੈਗਾ ਇਹ ਸਰਕਾਰ ਵੱਲੋਂ ਦਿੱਤਾ ਜਾਣਾ ਹੈ ਔਰ ਸਾਰੇ ਬਾਸ਼ਿੰਦਿਆਂ ਨੂੰ ਦਿੱਤਾ ਜਾਣਾ ਹੈ, ਪਰ ਜਿਹੜੇ ਕੁਝ ਝਾੜੂ ਦੇ ਸਾਥੀ ਹੈ ਉਹ ਲੋਕਾਂ ਨੂੰ ਇਹ ਮਜਬੂਰ ਕਰ ਰਹੇ ਹੈ ਕਿ ਜੇ ਤੁਸੀਂ ਝਾੜੂ 'ਚ ਸ਼ਾਮਲ ਹੋਵੋਗੇ ਤਾਂ ਹੀ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ। ਪਿੱਛੇ ਜਿਹੇ ਸਾਡੇ ਸੀਨੀਅਰ ਮੈਂਬਰ ਨੇ ਸੁਰਜੀਤ ਚੁੱਟ ਜੀ, ਪੱਤਰਕਾਰਤਾ ਨਾਲ ਵੀ ਸੰਬੰਧ ਰੱਖਦੇ ਆ, ਉਹਨਾਂ ਨੂੰ ਪੈਂਹਠ ਸੌ ਰੁਪਏ ਦਾ ਉਹਨਾਂ ਦਾ ਸਾਰਾ ਘਰ ਡਿੱਗਣ ਦੇ ਉੱਤੇ ਪਾਤਾ, ਜਿਹੜਾ ਕੋਈ ਬੜੀ ਹੀ ਮਾੜੀ ਗੱਲ ਮੈਂ ਸਮਝਦਾ ਕਿ ਪੈਂਹਠ ਸੌ ਰੁਪਏ ਦੇ ਨਾਲ ਤਾਂ ਜਿਹੜਾ ਘਰ ਡਿੱਗਿਆ ਉਹਦਾ ਮਲਬਾ ਵੀ ਇਕੱਠਾ ਨਹੀਂ ਕਰਾਇਆ ਜਾ ਸਕਦਾ। ਸੋ ਇਹਦੇ ਤੋਂ ਬਿਨਾ ਮੈਂ ਤੁਹਾਨੂੰ ਹੋਰ ਦੱਸਦਾ ਹਾਂ ਕਿ ਕਦੀ ਕਿਸੇ ਸਰਪੰਚ ਤੇ ਕਿਸੇ ਪੰਚ ਤੇ ਜੇ ਮੈਂ ਗੱਲ ਕਰਾਂ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੇ ਬਹੁਤ ਸਾਰੇ ਜਿਹੜੇ ਸਰਪੰਚ ਸੀਗੇ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸੱਠ ਪਰਸੈਂਟ ਸਰਪੰਚ ਜਿਹੜੇ ਆ ਦੁਬਾਰਾ ਰਿਪੀਟ ਹੋਏ, ਜਿਹੜੇ ਤਾਂ ਜਿਨ੍ਹਾਂ ਨੇ ਮੰਨ ਮੰਨ ਲਿਆ ਕਿ ਅਸੀਂ ਅੱਧੇ ਕੁ ਬੀਬੀ ਦੇ ਨਾਲ ਹੈ ਜਾਂ ਝਾੜੂ ਪਾਰਟੀ ਨੂੰ ਸਮਰਥਨ ਕਰਦੇ ਆ, ਉਹਨਾਂ ਦੇ ਨਾਲ ਤਾਂ ਕੁਝ ਨਹੀਂ ਹੋ ਰਿਹਾ, ਪਰ ਜਿਹੜੇ ਸਰਪੰਚ ਆਪਣੇ ਅੜੇ ਰਹੇ ਉਹਨਾਂ ਨੂੰ ਬੀਡੀਓ ਦਫ਼ਤਰ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਕੰਪਲੇਂਟਸ ਪਾ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸੋ ਇਲੈਕਸ਼ਨ ਦੀਆਂ ਪਟੀਸ਼ਨਸ ਹੋਈਆਂ, ਇਲੈਕਸ਼ਨ ਦੀਆਂ ਪਟੀਸ਼ਨ, ਇਲੈਕਸ਼ਨ ਦਾ ਜਿਹੜਾ ਇਲੈਕਸ਼ਨ ਅਫਸਰ ਹੁੰਦਾ ਹੈ ਉਹ ਐਸਡੀਐਮ ਹੁੰਦਾ ਹੈ ਤੇ ਐਸਡੀਐਮ ਨੇ ਉਹ ਸਾਰੀਆਂ ਪਟੀਸ਼ਨਾਂ ਜਿਹੜੀਆਂ ਸੀ ਉਹ ਸੁਣੀਆਂ ਸੀ। ਲੋਕ ਹਾਈ ਕੋਰਟ ਦੇ ਵਿੱਚ ਵੀ ਗਏ, ਉਸੇ ਹੀ ਐਸਡੀਐਮ ਨੂੰ ਦੁਬਾਰਾ ਇਨਕੁਆਇਰੀ ਦੇ ਵਿੱਚ ਜਿਹੜੇ ਹੁਣ ਕੇਸ ਲੱਗੇ ਆ ਉਹ ਸੁਣਵਾਈ ਕਰ ਰਿਹਾ ਹੈ। ਇਹ ਸ਼ਰੇਆਮ ਜਿਹੜਾ ਹੈ ਇਹ ਇਹਨਾਂ ਦੀ ਜਿਹੜੀ ਹੈ ਧੱਕਾਸ਼ਾਹੀ ਹੈ, ਕਿਉਂਕਿ ਜਿਨ੍ਹਾਂ ਨੇ ਵੀ ਇਲੈਕਸ਼ਨ ਪਟੀਸ਼ਨਸ ਪਾਈਆਂ ਉਹਨਾਂ ਨੂੰ ਡੀਸੀ ਸਾਹਿਬ ਸੁਣਨ ਜਾਂ ਕੋਈ ਹੋਰ ਸੁਣੇ, ਜਿਹਨੇ ਰੱਦ ਕੀਤੀਆਂ ਜੇ ਉਹੀ ਸੁਣੂਗਾ, ਉਹ ਤਾਂ ਕਦੀ ਨਹੀਂ ਕਹੂਗਾ। ਸੋ ਬੜੇ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਜਿਹੜੀਆਂ ਆਮ ਪਬਲਿਕ ਦੇ ਨਾਲ ਹੋਰ ਹੋ ਰਹੀਆਂ ਔਰ ਲੋਕਾਂ ਨੂੰ ਜਿਹੜਾ ਉਹ ਉਲਝਾ ਕੇ ਦਰਸਾਇਆ ਕੁਝ ਜਾਂਦਾ ਹੈ, ਦਿਖਾਇਆ ਕੁਝ ਜਾਂਦਾ ਹੈ, ਪਰ ਜੋ ਅਸਲ ਦੇ ਵਿੱਚ ਜਿਹੜੀ ਹਕੀਕਤ ਹੈ ਉਹ ਹੋਰ ਹੈ। ਸੋ ਅਸੀਂ ਜਦੋਂ ਹੁਣ ਪਾਣੀ ਸਿਰ ਤੋਂ ਲੰਘ ਗਿਆ ਔਰ ਸਾਡੇ ਜਿਹੜੇ ਵਰਕਰ ਹੈ ਉਹ ਆਪ ਆਪਣੇ ਵੱਲੋਂ ਪਰੇਸ਼ਾਨ ਹੈ, ਸੋ ਅਸੀਂ ਸਾਰਿਆਂ ਨੇ ਇੱਕ ਸਾਰੀ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਪੱਚੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਅਸੀਂ ਪ੍ਰਸ਼ਾਸਨ ਦਾ ਘਿਰਾਓ ਡੀਐਸਪੀ ਦਫ਼ਤਰ ਦੇ ਬਾਹਰ ਕਰਾਂਗੇ ਔਰ ਇਹ ਘਿਰਾਓ ਸਾਡਾ ਚਾਰ ਵਜੇ ਤੱਕ ਜਾਰੀ ਰਹੇਗਾ, ਕਿਉਂਕਿ ਚਾਰ ਵਜੇ ਤੱਕ ਜੇ ਪ੍ਰਸ਼ਾਸਨ ਦੇ ਕੰਨ ਖੁੱਲ੍ਹਦੇ ਹੈ। ਸਾਡੀ ਇਹਦੇ ਲਈ ਜਿਹੜੇ ਸਾਡੇ ਬਲਾਕ ਪ੍ਰਧਾਨ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬਾਨ ਔਰ ਹੋਰ ਮੋਹਤਬਰ ਸਾਡੇ ਨਗਰ ਕੌਂਸਲਰਾਂ ਦੇ ਪ੍ਰਧਾਨ ਸਾਹਿਬਾਨ, ਇਹਨਾਂ ਦੀ ਇੱਕ ਕਮੇਟੀ ਬਣਾਤੀ ਗਈ ਹੈ ਜਿਹੜੀ ਸਾਰੇ ਕੇਸਾਂ ਦਾ ਇੱਕ is to ਇੱਕ ਤੇ ਉਹਨਾਂ ਦੇ ਨਾਲ ਗੱਲ ਕਰੇਗੀ ਪ੍ਰਸ਼ਾਸਨ ਦੇ ਨਾਲ। ਜੇ ਕੋਈ ਪੁਖਤਾ ਹੱਲ ਨਾ ਲੱਭਿਆ ਤੇ ਅਸੀਂ ਚਾਰ ਵਜੇ ਤੋਂ ਬਾਅਦ, ਕਿਉਂਕਿ ਸਾਡੇ ਪੁਲਿਸ ਪ੍ਰਸ਼ਾਸਨ ਦੇ ਇੱਕ ਥਾਣੇਦਾਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੀ ਸਰਕਾਰ ਹੈ ਇਹ ਐਸਐਸਪੀ ਔਰ ਪ੍ਰਸ਼ਾਸਨ ਤੋਂ ਬਹੁਤ ਉੱਤੇ ਹੁੰਦੀ ਹੈ, ਜਿਹੜਾ ਸਰਾਸਰ ਸਾਡੇ ਬੀ ਆਰ ਅੰਬੇਦਕਰ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਕਾਨੂੰਨ ਤੋਂ ਬਾਹਰ ਦੀ ਗੱਲ ਹੈ। ਸੋ ਅਸੀਂ, ਕਿਉਂਕਿ ਉਹ ਇਹੀ ਕਹਿੰਦੇ ਹੈ ਕਿ ਜਿਹੜਾ ਇਹ ਹੈਗਾ, ਇਹ ਸਾਰਾ ਕੁਝ ਜਿਹੜਾ ਹੈ ਇਹ ਸਰਕਾਰ ਕਰਾਉਂਦੀ ਹੈ, ਸੋ ਸਾਡੇ ਲਈ ਤਾਂ ਇੱਥੇ ਸਰਕਾਰ ਦੀ ਜਿਹੜਾ ਹਿੱਸਾ ਹੈ ਐਮਐਲਏ ਸਾਹਿਬ ਨੇ। ਸੋ ਅਸੀਂ ਚਾਰ ਵਜੇ ਤੋਂ ਬਾਅਦ ਜਿਹੜਾ ਇਹ ਆਪਣਾ ਧਰਨਾ ਹੈ, ਇਹ ਅਸੀਂ ਐਮਐਲਏ ਸਾਹਿਬ ਦੇ ਘਰ ਦੇ ਬਾਹਰ ਲਾਵਾਂਗੇ। ਅਸੀਂ ਦੁਪਹਿਰ ਦੇ ਖਾਣੇ ਦਾ ਅਰੇਂਜਮੈਂਟ, ਰਾਤ ਦੇ ਖਾਣੇ ਦਾ ਅਰੇਂਜਮੈਂਟ, ਅਗਲੀਆਂ ਕਈ ਰਾਤਾਂ ਦੇ ਖਾਣੇ ਦਾ ਅਰੇਂਜਮੈਂਟ ਕੀਤਾ ਹੈ। ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਉੱਥੇ ਬੈਠਾਂਗੇ।